ਹਾਂ ਕਾਲੇ, ਦੱਸ ਕਿੱਥੇ ਆਉਣਾ?
ਪੁੱਤ, ਸੂਏ ਵਾਲੀ ਜਾਮਣ ਥੱਲੇ ਆਜਾ।
ਓ ਮਾਮਾ, ਜਾਮਣ ਉੱਥੇ ਇੱਕ ਨਹੀਂ ਹੈਗੀ, ਸਾਰੀਆਂ ਲੋਕ ਲੈ ਗਏ ਤੋੜ ਕੇ। ਆਪਾਂ ਦੋਵੇਂ ਭੁੱਖੇ ਮਰ ਜਾਵਾਂਗੇ ਉੱਥੇ। ਹੁਣ ਤੂੰ ਮੈਨੂੰ ਐਂ ਦੱਸ ਵੀ ਆਪਣੇ ਦੋਨਾਂ ਦੇ ਵਾਸਤੇ ਖਾਣ ਨੂੰ ਕੀ ਲੈ ਕੇ ਆਵਾਂ?
ਉੱਥੇ ਤੈਨੂੰ ਦੱਸਦਾ ਮੈਂ।
ਇੱਕ ਤਾਂ ਗੁੱਸਾ ਬਾਹਲਾ ਚੱਕੀ ਫਿਰਦਾ ਯਾਰ ਤੂੰ। ਚੱਲ ਐਂ ਕਰਦੇ ਆ, ਘਰੇ ਹੀ ਖਾ ਲਾਂਗੇ। ਮੰਮੀ, ਆਟਾ ਗੁੰਨ੍ਹ ਕੇ ਰੋਟੀ ਬਣਾ ਕੇ ਰੱਖਿਓ, ਅਸੀਂ ਘਰੇ ਹੀ ਖਾ ਲਾਂਗੇ। ਕਹਿ ਤਾ।
ਘਰੇ ਕਹਿ ਕੇ ਆਈਂ ਵੀ ਆਟੇ 'ਚ ਪਾਣੀ ਨਾ ਪਾਉਣ ਬਸ।
ਕੀ? ਓ ਮਾਮਾ, ਆਟਾ ਪਾਣੀ ਨਾਲ ਹੀ ਗੁੰਨੀਦਾ, ਹੁਣ ਰੇਤੇ ਨਾਲ ਗੁੰਨੀਦਾ? ਚੱਲ ਕਹਿ ਦਿੰਦਾ। ਮੰਮੀ, ਆਟੇ 'ਚ ਪਾਣੀ ਨਾ ਪਾਇਓ ਯਾਰ, ਪਾਣੀ ਧਰਤੀ 'ਚ ਪਹਿਲਾਂ ਹੀ ਘੱਟ ਆ, ਤੁਹਾਨੂੰ ਪਤਾ ਨਹੀਂ? ਤੁਸੀਂ ਐਂ ਕਰੋ, ਦੁੱਧ ਨਾਲ ਆਟਾ ਗੁੰਨ੍ਹ ਲਿਓ। ਜੇ ਨਹੀਂ ਦੁੱਧ ਹੈਗਾ ਨਾ, ਜਿਹੜੀ ਸਵੇਰ ਵਾਲੀ ਤੜਕੇ ਵਾਲੀ ਚਾਹ ਪਈ ਆ, ਉਹ ਪਾ ਲਿਓ, ਉਹਦੇ ਨਾਲ ਆਟਾ ਗੁੰਨ੍ਹ ਲਿਓ। ਬਹਾਨੇ ਨਾਲ ਮਿੱਠੀਆਂ ਰੋਟੀਆਂ ਬਣਨਗੀਆਂ, ਹਨਾ? ਹਾਂ, ਠੀਕ ਹੈ, ਕਹਿ ਤਾ। ਹੁਣ ਖੁਸ਼ ਆ?
ਗੱਲ ਖਤਮ।
ਅੱਛਾ, ਇਹ ਵੀ ਕਹਿਣਾ ਗੱਲ ਖਤਮ ਹੈ? ਹਾਂ, ਖਤਮ ਹੈ ਬਸ ਗੱਲ। ਪਾਣੀ ਵੀ ਖਤਮ ਹੈ, ਗੱਲ ਵੀ ਖਤਮ ਹੈ। ਕਹਿ ਤਾ।